ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਸੰਧੂ ਡੇਅਰੀ ਫਾਰਮ ਚੋਂ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਬਾਈ ਚਾਰ ਤਾਂ ਹੀਪਰ ਵੱਛੀਆਂ ਨੇ, ਟੌਪ ਕਲਾਸ ਨੇ, ਤੇ ਇੱਕ ਵੈੜ ਥੋੜੇ ਕੁ ਦਿਨਾਂ ਦੀ ਕੱਚੀ ਆ, ਗੱਭਣ ਆ ਬਾਈ, ਤੇ ਇੱਕ ਤੋਕੜ ਵੈੜ ਆ ਬਾਈ, ਤੇ ਬੱਚਾ ਕਰਮ ਵਾਲੀ ਦੇ ਮਗਰ ਵੱਛੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਵੀਰੇ।
ਤਪਾ ਤੇ ਭਦੌੜ ਸ਼ਹਿਰ ਆ ਗਏ ਡਾਕਟਰ ਆਪਣੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਧਰਮਿੰਦਰ, ਚਾਰ ਹੀਪਰ ਵਹਿੜਾਂ ਨੇ ਹਨਾ, ਤੇ ਦੋ ਗਾਵਾਂ ਨੇ, ਤੇ ਕੀ ਡਿਟੇਲ ਆ ਮੰਨ ਕੇ ਚੱਲ, ਆਫਰ ਆਫਰ ਕੀ ਆ ਅੱਜ?
ਹਾਂਜੀ ਬਾਈ, ਦੋ ਗਾਵਾਂ ਜੀ। ਆਫਰ ਤਾਂ ਬਾਈ ਜਿਹੜਾ ਮੰਨ ਲਾ ਉਹ ਚਾਰੇ ਵੱਛੀਆਂ ਇਕੱਠੀਆਂ ਲੈ ਲੂਗਾ, ਪਹੁੰਚ ਫ੍ਰੀ ਕਰ ਦਾਂਗੇ ਜੀ ਉਹਨਾਂ ਦੀ।
ਠੀਕ ਹੈ ਜੀ, ਓਕੇ, ਠੀਕ ਹੈ ਬਾਈ।
ਹਾਂਜੀ, ਤੇ ਮੁੱਲ ਕਰਾਉਣ ਨੂੰ ਚਾਹੇ ਇੱਕ ਪੱਚੀ ਕਰਾ ਲੇ, ਦੋ ਇੱਕ ਵੀਹ ਕਰਾ ਲੇ, ਇੱਕ ਦਸ ਦੇ ਵਿੱਚ ਪਹੁੰਚ ਦੇ ਦਾਂਗੇ ਜੀ।
ਹੂੰ ਠੀਕ ਹੈ ਬਾਈ, ਮੁੱਲ ਕਰਾਉਣ।
ਚਾਰਾਂ ਵੱਛੀਆਂ ਦੀ ਦੰਦੋਂ ਖੀਰੀਆਂ, ਚਾਰ ਚਾਰ ਥਣ ਹੈ।
ਠੀਕ ਹੈ ਬਾਈ।
ਹਾਂਜੀ
ਹੂੰ ਦੰਦੋਂ ਖੀਰੀਆਂ, ਚਾਰ ਥਣ, ਠੀਕ ਹੈ ਕਿ ਨਹੀਂ? ਆ ਵੱਡੀ ਵੱਛੀ ਵੀ ਖੀਰੀ ਆ ਬਾਈ।
ਬਾਈ, ਖੀਰੀ ਖੀਰੀ ਦੰਦ ਪੱਟਾਂਗੇ ਸਾਰੇ ਵੀਡੀਓ ਚ ਆਪਾਂ, ਦਿੱਕਤ ਹੀ ਨਹੀਂ ਕੋਈ।
ਠੀਕ ਆ ਬਾਈ। ਹੂੰ ਓਕੇ ਬਾਈ, ਇਧਰੋਂ ਸ਼ੁਰੂ ਕਰਦੇ ਆ। ਪਹਿਲੇ ਨੰਬਰ ਤੇ ਵੈੜ ਤੋਕੜਾ ਵੀਰੇ, ਕਿਹੜਾ ਸੂਆ ਵੀਰੇ?
ਇਹ ਤੋਕੜ ਆ ਗਈ ਬਾਈ। ਇਹ ਬਾਈ ਪਹਿਲਾ ਸੂਆ ਆ ਗਈ, ਚਾਰ ਦੰਦ ਆ ਗਈ ਬੈੜ ਮੂੰਹੋਂ, ਤੇ ਆਪਣੇ ਕੋਲ ਤਾਂ ਅੱਜ ਸੁਬਾਹ ਹੀ ਆਈ ਹੈਗੀ, ਮਗਰ ਇਹਦੇ ਵੱਛੀ ਹੈਗੀ।
ਠੀਕ ਆ ਬਾਈ, ਠੀਕ ਆ। ਮਗਰ ਵੱਛੀ ਆ।
ਹਾਂਜੀ,
ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਅ ਬਸ ਅੰਦਾਜ਼ਾ ਜਿਹਾ ਕੋਈ ਲਾ ਲੇ ਡਾਕਟਰ ਅਗਲਾ, ਚਾਹੇ ਦੋ ਮਹੀਨੇ ਦੀ ਹੈ ਜਾਂ ਢਾਈਆਂ ਦੀ ਜਾਂ ਤਿੰਨਾਂ ਦੀ, ਜਿੰਨਾ ਕੁ ਵੀ ਹੈਗਾ ਬੱਚਾ।
ਠੀਕ ਆ ਬਾਈ।
ਹਾਂ, ਬੱਚਾ ਦੇਖ ਕੇ ਅਗਲਾ ਅੰਦਾਜ਼ਾ ਲਾ ਲੇ, ਮਗਰ ਵੱਛੀ ਹੈਗੀ।
ਹੂੰ ਤੇ ਦੁੱਧ ਬਾਈ ਚਵਾਈ ਵਾਲਾ ਕਿੰਨਾ?
ਦੁੱਧ ਦਸ ਲੀਟਰ ਹੋਊਗਾ ਡਾਕਟਰ।
ਓਕੇ, ਠੀਕ ਆ।
ਹਾਂ, ਦਸ ਕੁ ਸੇਰ ਦਾ ਆਸਾ ਪਾਸਾ ਹੈਗਾ।
ਹੂੰ ਥਣ ਨੇੜ ਤੋਂ ਚ
ਵੈੜ ਦੀ ਕੁਆਲਿਟੀ ਦੇਖ ਲੈ, ਫੇਸ ਦੀ ਜਮੇ ਹੀ ਜੇ ਥਾਂ ਚੋਂ ਆਈ ਵੀ ਹੈਗੀ, ਬਹੁਤ ਜ਼ਿਆਦਾ ਭੀੜੇ ਥਾਂ ਚੋਂ ਆਈ ਵੀ ਹੈਗੀ ਵੈੜ,
ਫੇਸ ਦੇ, ਫੇਸ ਬੜਾ ਪਿਆਰਾ। ਠੀਕ ਆ। ਹੂੰ ਠੀਕ ਆ।
ਤੇ ਭੋਰੇ ਸਮਾਈ ਸਮੂਹ ਹੈ ਨਹੀਂ ਸੀਗੀ।
ਹੂੰ ਤੋਰਾ ਇੱਕ ਨੰਬਰ ਆ ਬਈ, ਥਣ ਚੰਗਾ। ਤੇ ਚਵਾਈ
ਬਾਕੀ ਥੱਲੇ ਝੋਲੀ ਝਾਲੀ ਬਹੁਤ ਜ਼ਿਆਦਾ ਚੰਗੀ ਹੈਗੀ। ਇਧਰੋਂ ਥਣ ਥੁਣ ਲੇਵਾ ਲੂਵਾ ਦਿਖਾ ਦੇ ਵੱਛੀ ਦਾ।
ਚਵਾਈ ਕਿਵੇਂ ਆ ਭਰਾ?
ਚਵਾਈ ਚੂਈ ਦਾ ਤਾਂ ਲੇਖਾ ਹੀ ਨਹੀਂ ਕੋਈ ਡਾਕਟਰ,
ਹੂੰ ਲੈ ਬਈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ। ਬਾਕੀ ਚਵਾਈ ਚੈੱਕ ਕਰ ਲਓ, ਚਵਾਈ ਚੰਗੀ ਹੈ ਨਾ। ਊਂ ਵੀ ਸੀਲ ਆ ਲੈ, ਜਿੱਥੇ ਮਰਜ਼ੀ ਖੜਾ ਕੇ ਧਾਰਾਂ ਮਾਰਦੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੁਛ ਵੀ ਨਹੀਂ ਕਹਿੰਦੀ ਡਾਕਟਰ, ਜਿੱਥੇ ਮਰਜ਼ੀ ਖੜਾ ਕੇ ਬੰਦਾ ਚੋਲੇ।
ਕਿਆ ਬਾਤ। ਹੂੰ
ਬਾਕੀ ਬੂਥੀ ਬਾਥੀ ਬਹੁਤ ਜ਼ਿਆਦਾ ਚੰਗੀ ਹੈਗੀ ਵੈੜ ਦੀ।
ਸਹੀ ਗੱਲ ਆ ਬਾਈ। ਹੂੰ ਤੇ ਮੁੱਲ ਵੀਰੇ ਲੈਣ ਦੇਣ ਜ਼ਿਆਦਾ?
ਦਸ ਲੀਟਰ ਤੋਂ ਬਾਹਰ ਬਾਹਰ ਦੁੱਧ ਹੋਊ, ਦਸ ਲੀਟਰ ਬੰਦਾ ਮੰਨ ਕੇ ਲੈ ਜਾ ਡਾਕਟਰ, ਬਾਕੀ ਸੇਵਾ ਦੇ ਸਿਰ ਤੇ ਅਗਲੇ ਦੇ।
ਸਹੀ ਆ ਬਾਈ।
ਬਾਕੀ ਜਿੰਨਾ ਕੁ ਪੈਰਾਂ ਦਾ ਪੱਕੇ ਥਾਂ ਦਾ ਮੰਨਦੀ ਹੈਗੀ, ਉਹ ਅਗਲਾ ਦੇਖ ਹੀ ਲਵੇ ਵੀਡੀਓ 'ਚ।
ਹੂੰ ਸਹੀ ਗੱਲ ਆ।
ਹਾਂ, ਆਪਣੇ ਘਰੇ ਜਿਹੜੀ ਮਰਜ਼ੀ ਤਸੱਲੀ ਕਰ ਲੈ, ਗੇਟੋਂ ਬਾਹਰ ਦੀ ਆਪਣੀ ਕੋਈ ਗਾਰੰਟੀ ਨਹੀਂ ਡਾਕਟਰ, ਤੈਨੂੰ ਪਤਾ ਹੀ ਆ ਨਾ, ਆਪਣੀ ਵੀ ਖਰੀਦੀ ਵੀ ਕਿਹੜਾ ਘਰੇ ਹੈਗੀ ਆਪਣੀ।
ਓਕੇ ਵੀਰੇ, ਸਹੀ ਗੱਲ ਆ ਬਾਈ।
ਹਾਂਜੀ,
ਤੇ ਮੁੱਲ ਵੀਰੇ ਜਾਇਜ਼ ਜ਼ਿਆਦਾ,
ਮੁੱਲ ਡਾਕਟਰ ਦਾ ਪੈਂਤੀ ਹਜ਼ਾਰ ਰੁਪਿਆ ਜੀ, ਵਾਹਨ ਕਰਾਂਗੇ ਜ਼ਰੂਰ।
ਮਾਨਤਾਨ ਹੋ ਜੂ? ਠੀਕ ਆ ਬਾਈ, ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਚੰਗੀ ਹੈ।
ਬਾਕੀ ਐ ਨਹੀਂ ਹੈਗਾ ਲੱਤਾਂ ਛਲਾਈਆਂ ਨਹੀਂ ਮਾਰਦੀ, ਸੀਲ ਠੰਡੀ ਬਥੇਰੀ ਹੈ।
ਹੂੰ ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਚਵਾਈ ਚੈੱਕ ਕਰ, ਮੋਟਾ ਮੋਟਾ ਝੋਨਾ ਨਾ।
ਹਾਂ,
ਹੂੰ ਹਜੇ ਪੂਰੀ ਪਸਮੀ ਨਹੀਂ, ਜੇ ਪਸਮਾ ਕੇ ਧਾਰਾਂ ਮਾਰਨੀ ਹੁਣ ਦੁੱਗਣਾ ਰੋਹ ਪਵੇ ਕਿ ਨਹੀਂ ਚਵਾਈ ਦਾ।
ਪਸਮਾਈ ਤੋਂ ਦੂ ਦੁੱਗਣਾ ਹੋ ਜੇ ਡਾਕਟਰ।
ਹੂੰ, ਸਹੀ ਗੱਲ ਆ ਬਾਈ। ਲੈ ਢਿੱਲਾਂ ਢੁੱਲਾਂ ਬਹੁਤ ਪਈਆਂ, ਸ਼ਾਮ ਤੱਕ ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲਓ। ਕਿਆ ਬਾਤ ਆ,
ਬਾਕੀ ਅਗਲੇ ਦੀ ਸਮਾਈ ਦੇ ਸਿਰ ਤੇ ਜਿਹੜਾ ਕੋਈ ਲੈ ਕੇ ਜਾਊਗਾ।
ਸਹੀ ਆ ਬਾਈ।
ਹਾਂ ਹਾਂ ਹਾਂ।
ਅੱਗੇ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਦੂਜਾ ਸੂਆ ਸੂੰਦੀ ਹੈਗੀ, ਰੀਜਨਲ ਛੇ ਦੰਦ ਦਾ ਦੰਦ ਵੀ ਪੱਟ ਦਿੰਨੇ ਆਪਾਂ।
ਠੀਕ ਆ, ਛੇ ਦੰਦ ਦੂਜਾ ਸੂਆ। ਲੈ ਦੰਦ ਕੋਈ ਚੱਕਰ ਨਹੀਂ ਬਾਈ ਕਹਿੰਦਾ ਪੱਟ ਕੇ ਦਿਖਾ ਨੇ।
ਆ ਦੇਖ ਲੈ ਕੰਨੀ ਖੜੀ ਆ ਜੀ ਸ਼ੈਗ ਵਾਲੀ।
ਲੈ ਬਾਈ। ਹੂੰ, ਓਕੇ ਬਾਈ। ਤੇ ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਇਹ ਡਾਕਟਰ ਪਹਿਲੇ ਸੂਏ ਦਿੱਤਾ ਵਾ ਤੇਈ ਚੌਵੀ ਕਿਲੋ ਦੁੱਧ, ਐਸ ਕਿਹੜੀ ਪੱਚੀ ਕਿਲੋ ਦਾ ਲਗਭਗ ਨਾਰਮਲ ਦੇ ਦੁੱਧ ਪਾ ਦੂਗੀ।
ਓਕੇ, ਪਲੀ ਵੀ ਬਹੁਤ ਆ ਨਾ।
ਚਮਕ ਜਾਨ ਜੰਦ ਬਹੁਤ ਜ਼ਿਆਦਾ ਪਲੀ ਵੀ ਵਹਿੜ ਹੈਗੀ,
ਹੂੰ, ਸਹੀ ਗੱਲ ਆ। ਉੱਤੋਂ ਪੱਧਰ ਰਾਜੀ ਫੁੱਲ ਬਰੀਡ ਇੱਕ ਨੰਬਰ ਤੇ ਕੱਚੀ ਕੱਚੀ ਆ। ਦਿਨ ਬਾਈ ਨੇ ਦੱਸਿਆ ਵੀ ਹਜੇ ਲੈਂਦੀ ਆ ਤੇ ਆਰਡਰ ਬਹੁਤ ਸੋਹਣਾ ਤਿਆਰ।
ਕੱਲੀ ਕੱਚੀ ਕੱਚੀ ਆ ਵਹਿੜ, ਆਰਡਰ ਦੀ ਸਫਾਈ ਬਹੁਤ ਜ਼ਿਆਦਾ ਹੈਗੀ।
ਸਹੀ ਗੱਲ ਆ। ਤੋਰਾ ਤੇ ਬਰੀਡ ਇੱਕ ਨੰਬਰ, ਉੱਤੋਂ ਪੱਧਰ ਪਲੀ ਵੀ ਫੁੱਲ।
ਬੈਕ ਸਾਈਡ ਤੋਂ ਲੇਵਾ ਦਿਖਾ ਦੇ ਮਾੜਾ ਜਿਹਾ ਥੱਲੇ ਕੈਮਰਾ ਕਰਕੇ, ਬਹੁਤ ਜ਼ਿਆਦਾ ਚੰਗੀ ਵਹਿੜ ਹੈਗੀ, ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਹੈਗੀ ਵਹਿੜ,
ਹੂੰ, ਸਹੀ ਗੱਲ ਆ ਬਾਈ। ਲੇਵਾ ਨੇੜ ਤੋਂ ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਚਾਰੇ ਥਣ ਨਿਖਣਵੇਂ ਪੂਰੇ ਗੈਪ ਤੇ ਆ।
ਪਾਸਾ ਆਸਾ ਭੋਰਾ ਵੀ ਹੈ ਨਹੀਂ ਲੇਵੇ ਚ, ਚਾਰੇ ਥਾਣਾ ਪੀੜੀ ਦੇ ਪਾਵੇ ਵਾਂਗੂ ਦੂਰੇ ਦੂਰੇ ਅਲੱਗ ਅਲੱਗ ਲੱਗੇ ਪਏ ਹੈਗੇ।
ਹੂੰ, ਸਹੀ ਗੱਲ, ਸਹੀ ਆ ਬਾਈ। ਹੂੰ, ਸਹੀ ਹੈ, ਸਹੀ ਹੈ,
ਬਾਕੀ ਚਮਕ ਜਾਨ ਜਾਂਦ ਬਹੁਤ ਜ਼ਿਆਦਾ ਹੈਗੀ ਵਹਿੜ ਦੇ ਵਿੱਚ, ਉਹ ਲੇਖਾ ਹੀ ਕੋਈ ਨਹੀਂ।
ਸਹੀ ਗੱਲ। ਪਲੀ ਵੀ ਬਹੁਤ ਆ ਹਨਾ, ਬਰੀਡ ਇੱਕ ਨੰਬਰ।
ਲੈ
ਲੈ ਕੱਚੀ ਕੱਚੀ ਆ ਕੱਲੀ ਬਸ।
ਕੱਲੀ ਕੱਚੀ ਕੱਚੀ ਆ, ਸੀਲ ਠੰਡੀ, ਢਿੱਲਾ ਢੁੱਲਾ ਵਾਲ ਬੁਲ ਬਹੁਤ ਜ਼ਿਆਦਾ ਪਏ ਆ ਲੇਵੇ ਚ।
ਹੂੰ, ਠੀਕ ਹੈ ਵੀਰੇ। ਤੇ ਕੀ ਮੁੱਲ ਆਏ ਦੀ ਘੜੀ ਇਹਦਾ?
ਬਾਕੀ ਗਰਮੀ ਦੇ ਵਿੱਚ ਡਾਕਟਰ ਐ ਵੀ ਮੰਨ ਹੁਣ ਵੀ ਗਰਮੀ ਵੀ ਇਹਦਾ ਨਾਮ ਬਰਾਬਰ ਜੀ ਮੰਨਦੀ ਹੈ, ਕਿ ਕੋਈ ਬਾਹਲਾ ਨਹੀਂ ਮੰਨਣ ਵਾਲੀਆਂ ਹੈਗੀਆਂ ਇਹ ਚੀਜ਼ਾਂ।
ਗਰਮੀ ਤਾਂ ਬਾਈ ਇਹਨੇ ਬਿਲਕੁਲ ਹੀ ਨਹੀਂ ਮੰਨਣੀ, ਫੈਂਟ ਫੂੰਟ ਫੁੱਲ ਆਊਗੀ ਕਰਮ ਵਾਲੀ ਦੀ।
ਫੈਟ ਫੂਡ ਚੰਗੀ ਉਹ ਦੁੱਧ ਪੱਚੀ ਕਿਲੋ ਨਾਰਮਲ ਜਿਹਾ ਦੇ ਦੂ, ਢਿੱਲ ਬਹੁਤ ਜ਼ਿਆਦਾ ਪਈ ਹੈ ਡਾਕਟਰ।
ਹੂੰ, ਢਿੱਲ ਦੇਖੀ ਕਿੰਨੀ ਪਈ ਆ ਤੇ ਥਣ ਵੀ ਇੱਕ ਨੰਬਰ ਲੱਗਿਆ ਕਰਮ ਵਾਲੀ। ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ।
ਮੈਂ ਕਿਹਾ ਦੇਖ ਤਾਂ ਲੈ ਚੜਾਈ ਕਿੰਨੀ ਹੈ ਲੇਵੇ ਦੀ, ਥੱਲੇ ਨੂੰ ਬਲ ਬੁਲ, ਬਾਕੀ ਥਣ ਥਣ ਸਾਫ ਬਹੁਤ ਹੈ।
ਕਿਆ ਬਾਤ। ਹੂੰ, ਸਾਫ ਬਹੁਤ ਆ, ਸਹੀ ਗੱਲ।
ਲੈ
ਕੀ ਮੁੱਲ ਆ ਫਿਰ ਕੱਚੀ ਦਾ?
ਮੁੱਲ ਡਾਕਟਰ ਕੱਚੀ ਦਾ ਬਹੱਤਰ ਹਜ਼ਾਰ ਰੁਪਏ ਹੈਗਾ, ਮਾਨ ਤਾਨ ਜ਼ਰੂਰ ਕਰਾਂਗੇ।
ਠੀਕ ਆ, ਮਾਨਤਾਨ ਹੋ ਜਾ। ਠੀਕ ਆ ਬਾਈ।
ਜਿੱਦੇ ਡਾਕਟਰ ਇਸੇ ਬੈੜ ਨੇ ਬੱਚਾ ਧਰਤਾ ਸੂਪੀ, ਉਹਦੇ ਹੀ ਬੈੜ ਪਚੱਤਰ ਹਜ਼ਾਰ ਰੁਪਏ ਦੀ ਹੈਗੀ ਵੇਚਣ ਦੀ।
ਹੂੰ, ਸਹੀ ਗੱਲ ਆ।
ਹਾਂ ਅੱਜ ਕੱਚੀ ਕੱਚੀ ਦਾ ਮੁੱਲ ਹੈਗਾ, ਜਿਵੇਂ ਕਹਿੰਦੇ ਵੀ ਇਹ ਸੱਤ ਸੱਤ ਅੱਠ ਦਿਨ ਕੱਢਣੇ ਹੈਗੇ ਬੈੜ ਨੇ, ਤੇ ਥੱਲੇ ਬਣ ਬੁਣ ਤਿਆਰ ਤੁਰ ਬਹੁਤ ਹੋਣਾ, ਕਿਉਂਕਿ ਲਿੱਸੀ ਦਾ ਵੀ ਹੈ ਨਹੀਂ ਕਿਸੇ ਪਾਸੋਂ, ਜਾਨ ਜਾਂਦ ਬਥੇਰੀ ਹੈਗੀ।
ਹੂੰ, ਠੀਕ ਆ, ਮੋ ਸਹੀ ਆ ਬਾਈ। ਹੂੰ, ਸਹੀ ਗੱਲ ਆ। ਬਾਕੀ ਫੈਂਡ ਫੁੱਲ ਹੋਣੀ ਆ, ਗਰਮੀ ਨਹੀਂ ਮੰਨਦੀ ਵੱਡੀ ਗੱਲ ਹਨਾ।
ਹਾਂਜੀ ਹਾਂਜੀ ਹਾਂ।
ਅੱਗੇ ਬਈ ਬੱਚੀ ਦੀ ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ ਡਾਕਟਰ ਸਾਲਕ ਦਾ ਬੱਚਾ ਹੈਗਾ।
ਸਾਲ ਦਾ ਬੱਚਾ, ਜਰਸੀ ਦਾ ਬੱਚਾ ਹੈ ਨਾ?
ਹਾਂ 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 ਜਰਸੀ ਚਾਲੀ ਇੱਕ ਛਿਆਲੀ ਦੀ ਬੱਚੀ ਹੈਗੀ, ਕਾਫੀ ਕਲਰ ਚ ਜਰਸੀ ਹੈਗੀ, ਬਹੁਤ ਰੇਅਰ ਮਿਲਦੀ ਹੈਗੀ।
ਜਰਸੀ। ਓਕੇ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ, ਫੇਸ ਫੂਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ।
ਬੋਦੀ ਦੇਖ ਬੱਚੀ ਦੀ, ਫੇਸ ਦੇਖ ਡਾਕਟਰ ਬੱਚੀ ਦਾ, ਬਹੁਤ ਜ਼ਿਆਦਾ ਚੰਗੀ ਬੱਚੀ ਹੈਗੀ, ਜਾਨ ਜੰਦ ਬਥੇਰੀ ਹੈਗੀ ਬੱਚੀ ਦੀ।
ਹੂੰ, ਬਰੀਡ ਇੱਕ ਨੰਬਰ ਆ ਬਈ ਤੇ ਬਿਊਟੀਫੁਲ ਆ ਕਰਮ।
ਹਾਂ ਹਾਂ ਹਾਂ।
ਹੂੰ,
ਬਾਕੀ ਖੁੱਲੀਆਂ ਆਈਆਂ ਕਰਕੇ ਉਹ ਨਿਕਲਕਤ ਭੱਜ ਨੱਠ ਬਹੁਤ ਜ਼ਿਆਦਾ ਕਰਦੀਆਂ ਬੱਚੀਆਂ।
ਸਹੀ ਗੱਲ ਆ ਬਈ।
ਬਾਕੀ ਜਾਨ ਜੰਦ ਸੰਭੀ ਪਲੀ ਵੀ ਬਹੁਤ ਜ਼ਿਆਦੇ ਆ।
ਉੱਤੋਂ ਪੱਧਰ ਪਲੀ ਵੀ ਚੰਗੀ ਆ, ਚਾਰ ਥਾਣਾ ਕਿ ਨਹੀਂ ਬਈ?
ਚਾਰ ਹੀ ਥਾਣਾ ਡਾਕਟਰ, ਨਿਸ਼ਾਨ ਵੀ ਨਹੀਂ ਹੋਊ ਪੰਜਵਾਂ ਤਾਂ।
ਹੂੰ, ਤੋਰਾ ਤੇ ਬਰੀਡ ਚੈੱਕ ਕਰੋ ਬਈ, ਇੱਕ ਨੰਬਰ।
ਵਜਨ ਰੰਗ ਰੂਪ ਐ ਮੰਨ ਕੇ ਚੱਲ ਵੀ ਬੰਦਾ ਕੋਈ ਆਹੀ ਵੀਹ ਦਿਨ ਸਾਂਭ ਲੈ, ਟੀਕਾ ਭਰਿਆ ਜਾਣਾ ਬੱਚੀ ਦੇ।
ਹੂੰ,
ਕੱਦ ਕਾਠ ਵਜਨ ਵਜੂਦ ਬਹੁਤ ਜ਼ਿਆਦਾ ਚੰਗਾ ਬੱਚੀ ਦਾ।
ਸਹੀ ਗੱਲ ਆ ਬਾਈ। ਹੂੰ, ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ, ਸਾਰੀਆਂ ਦਾ ਇਕੱਠੀਆਂ ਦਾ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ।
ਇਕੱਠਿਆਂ ਦਾ ਮੁੱਲ ਡਾਕਟਰ ਇੱਕ ਲੱਖ ਦਸ ਹਜ਼ਾਰ ਰੁਪਇਆ, ਸਿੰਗਲ ਬੱਚੀ ਦਾ ਮੁੱਲ ਆ ਪੱਚੀ ਹਜ਼ਾਰ ਰੁਪਇਆ ਦਾ।
ਹੂੰ, ਬਾਕੀ ਮੰਗ ਬਹੁਤ ਹੈ ਇਹਦੀ ਹਨਾ, ਮਿਲਦੀ ਬਹੁਤ ਘੱਟ।
ਹਾਂ ਡਾਕਟਰ, ਬਾਕੀ ਮੁੱਲ ਹੀ ਨਹੀਂ ਆਪਣੇ ਉਹ ਜਿਹਾ, ਨਾ ਤੀਹ ਆ ਨਾ ਬੱਤੀ ਆ, ਪੱਚੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਕਰਾਂਗੇ।
ਹੂੰ, ਠੀਕ ਆ ਬਾਈ। ਹੂੰ, ਸਹੀ ਆ, ਠੀਕ ਆ ਬਾਈ।
ਹਾਂਜੀ, ਜਿਹਨੇ ਕੱਲੀ ਵੀ ਲੈਣੀ ਹੈ ਕੱਲੀ ਵੀ ਦੇ ਦਾਂਗੇ ਆਪਾਂ, ਮੁੱਲ ਇਹਦਾ ਪੱਚੀ ਹਜ਼ਾਰ ਰੁਪਇਆ।
ਹੂੰ, ਚਾਰ ਥਣ ਨੇੜ ਤੋਂ ਚੈੱਕ ਕਰਵਾ ਦਾਂਗੇ, ਉੱਤੋਂ ਪੱਧਰ ਪਲੀ ਵੀ ਚੰਗੀ, ਫੇਸ ਫੂਸ ਬੜਾ ਚੰਗਾ, ਬਰੀਡ ਫੁੱਲ ਆ। ਲੈ ਨੇੜ ਤੋਂ ਝੋਲੀ ਚੈੱਕ ਕਰਵਾਉਂਦੇ ਆ, ਝੋਲੀ ਇੱਕ ਨੰਬਰ ਆ। ਲੈ ਕਿਆ ਬਾਤ ਆ ਬਈ।
ਡਾਕਟਰ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਚੜਾਈ ਦੇਖ ਆ ਢਾਂਚੇ ਦੀ, ਬਹੁਤ ਜ਼ਿਆਦਾ ਚੰਗੀ ਹੈਗੀ।
ਹੂੰ, ਸਹੀ ਗੱਲ ਆ।
ਥੱਲੇ ਝੋਲੀ ਝੋਲੀ ਬਥੇਰੀ ਖੁੱਲੀ ਡੁੱਲੀ ਹੈ, ਜਾਨ ਜਾਂਦ ਪੂਰੀ ਚਮਕ ਫੁੱਲ ਹੈ।
ਹੂੰ, ਸਹੀ ਆ ਬਾਈ, ਸਹੀ ਆ। ਹੂੰ, ਅੱਗੇ ਵੀਰੇ ਦੋ ਨੰਬਰ, ਤੇਰੀ ਕਿੰਨੀ ਕੁ ਉਮਰ ਆ?
ਇਹ ਵੀ ਡਾਕਟਰ ਖੀਰੀ ਹੈਗੀ ਬੱਚੀ।
ਓਕੇ, ਫੇਸ ਫੇਸ ਬੜਾ ਪਿਆਰਾ ਹਨਾ, ਨਾਸਾਂ ਨੂਸਾਂ ਗੁਲਾਬੀ ਆ।
ਹਾਂ, ਇਹ ਹੋਊਗਾ ਗਿਆਰਾਂ ਕੁ ਮਹੀਨਿਆਂ ਦਾ ਬੱਚਾ। ਫੇਸ ਦੇਖ, ਨਾਸਾਂ ਗੁਲਾਬੀ ਹੈ, ਅਰਮਾਡਾ ਦਾ ਬੱਚਾ ਹੈਗਾ ਇਹ ਏ ਬੀ ਐਸ ਦਾ।
ਹੂੰ, ਰਮਾਡਾ ਦਾ ਬੱਚਾ, ਕਿਆ ਬਾਤ ਆ ਬਾਈ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ।
ਬਾਕੀ ਬੱਚੀ ਦਾ ਸਟਰਕਚਰ ਦੇਖੀ, ਤੋਰਾ ਦੇਖੀ ਤੂੰ, ਲੱਤਾਂ ਲੁੱਤਾਂ ਭੋਰਾ ਵੀ ਖੁਜਲੀ ਨਹੀਂ।
ਹੂੰ,
ਬੈਕ ਸਾਈਡ ਦੀ ਚੱਕਮੀ ਬਹੁਤ ਜ਼ਿਆਦੇ ਆ।
ਸਹੀ ਗੱਲ ਆ ਬਾਈ। ਤੋਰਾ ਤੇ ਬਰੀਡ ਬਾਈ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਚਾਰ ਹੀ ਥਣ ਹਨਾ ਬਾਈ?
ਚਾਰ ਹੀ ਥਣਾਂ ਡਾਕਟਰ, ਨਿਸ਼ਾਨ ਵੀ ਹੈ ਨਹੀਂ ਪੰਜਵਾਂ ਤਾਂ।
ਠੀਕ ਆ। ਹੂੰ ਹੂੰ ਤੋਰਾ ਚੈੱਕ ਕਰੋ ਬਾਈ। ਤੇ ਸਿੰਗਲ ਦਾ ਮੁੱਲ ਕੀ ਰਹੂ ਬਾਈ?
ਸਿੰਗਲ ਦਾ ਮੁੱਲ ਡਾਕਟਰ ਦਾ ਅਠਾਈ ਹਜ਼ਾਰ ਰੁਪਏ ਹੈਗਾ, ਮਾਨ ਤਾਨ ਜ਼ਰੂਰ ਕਰਾਂਗੇ।
ਅਠਾਈ ਹਜ਼ਾਰ ਰੁਪਇਆ, ਮਾਨਤਾਨ ਹੋ। ਠੀਕ ਆ ਬਾਈ, ਅਠਾਈ ਹਜ਼ਾਰ ਰੁਪਇਆ ਮੁੱਲ, ਮਾਨਤਾਨ ਹੋ ਜਾਊਗਾ। ਸਿੰਗਲ ਦਾ ਮੁੱਲ ਆ ਬਾਈ। ਇਕੱਠੀਆਂ ਦਾ ਮੁੱਲ ਬਾਈ ਨੇ ਦੱਸਿਆ ਵੀ ਪੱਚੀ ਹਜ਼ਾਰ ਦੇ ਹਿਸਾਬ ਨਾਲ ਪੈਂਦਾ ਬਾਈ ਪੀਸ।
ਐ ਮੰਨ ਕੇ ਚੱਲ ਡਾਕਟਰ, ਜੇ ਕਿਸੇ ਨੇ ਤਿੰਨੇ ਇਕੱਠੀਆਂ ਲੈਣੀਆਂ, ਆਹ ਛੋਟੀਆਂ ਬੱਚੀਆਂ, ਮੁੱਲ ਕਰਾਉਣ ਨੂੰ ਅੱਸੀ ਕਰਾ ਲੇ, ਪਚਾਸੀ ਕਰਾ ਲੇ, ਪਚੱਤਰ ਹਜ਼ਾਰ ਦੀਆਂ ਤਿੰਨੇ ਦੇ ਦਾਂਗੇ।
ਹੂੰ, ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ।
ਹਾਂਜੀ, ਪਚੱਤਰ ਹਜ਼ਾਰ ਦੇ ਵਿੱਚ ਵੀ ਤਿੰਨਾਂ ਬੱਚੀਆਂ ਦੀ ਸੌ ਕਿਲੋਮੀਟਰ ਦੀ ਪਹੁੰਚ ਕਰ ਦਾਂਗੇ।
ਓਕੇ ਬਾਈ, ਠੀਕ ਆ। ਸੌ ਕਿਲੋਮੀਟਰ ਦੀ ਪਹੁੰਚ ਹੋ ਜੂ, ਪਝੱਤਰ ਹਜ਼ਾਰ ਰੁਪਇਆ ਮੁੱਲ।
ਖੀਰੀਆਂ ਬੱਚੀਆਂ ਚਾਰ ਤੇ ਚਾਰ ਚਾਰ ਹੀ ਥਣ ਹੈ, ਇੱਕੋ ਜਿਹੀ ਹਾਈਟ ਲੈਂਥ ਆ, ਬਹੁਤ ਜ਼ਿਆਦਾ ਚੰਗੇ ਬੱਚੇ ਹੈਗੇ।
ਚਾਰ ਥਣ, ਕੱਲਾ ਕੱਲਾ ਥਣ ਪੂਰੇ ਵਿੱਚ। ਸਹੀ ਗੱਲ ਆ ਬਾਈ।
ਹਾਂਜੀ, ਉਹ ਕਿਸੇ ਨੇ ਨਹੀਂ ਵੱਡੀ ਬੱਚੀ ਲੈਣੀ ਹੁੰਦੀ, ਇੱਕੋ ਜਿਹੇ ਬੱਚੇ ਲੈਣੇ ਹੁੰਦੇ ਆ ਤਿੰਨ।
ਹੂੰ, ਫੇਸ ਦੀ ਵੀ। ਹੂੰ, ਕਿਆ ਬਾਤ ਆ, ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੱਚੇ ਵਿੱਚ।
ਬੱਚੀ ਦਾ ਫੇਸ ਦੇਖ ਪਹਿਲਾਂ ਤਾਂ, ਚਾਲੀ ਇੱਕ ਛਿਆਲੀ ਦੀ ਬੱਚੀ ਹੈਗੀ। ਹਾਂ, ਰਾਈਫਲ ਬੋਲ ਦੀ ਸਨੱਖ ਪੁਣਾ, ਫੇਸ ਦੀ ਬਿਊਟੀ, ਢਾਂਚਾ, ਸਟਰਕਚਰ ਬੈਕ ਸਾਈਡ ਦਾ ਜਿਹੜਾ ਪਿੱਠ ਪੁੜੇ ਦੀ ਚੜਾਈ ਆ, ਬਹੁਤ ਜ਼ਿਆਦਾ ਚੰਗੀ ਹੈਗੀ।
ਹੂੰ, ਸਹੀ ਗੱਲ ਆ। ਹੂੰ, ਤੋਰਾ ਵੀ ਇੱਕ ਨੰਬਰ ਆ ਯਾਰ, ਕਿਆ ਬਾਤ ਆ। ਟੀਕਾ ਵੀ ਭਾਈ ਛੇਤੀ ਲੈ ਲੈਣੀ ਆ ਹਨਾ,
ਠੀਕ ਆ ਭਾਈ, ਛੇਤੀ ਲੈ ਜਾਣੀ ਆ ਤਾਂ ਜਿਵੇਂ ਕਹਿੰਦਾ ਵੀ ਗੱਟਾ ਗੱਟਾ ਡੇਢ ਡੇਢ ਗੱਟਾ ਫੀਡ ਦਾ ਮਸਾਂ ਹੀ ਝੱਲਣੀ ਆ। ਬਹੁਤ ਜ਼ਿਆਦਾ ਚੰਗੇ ਬੱਚੇ ਹੈਗੇ।
ਬਸ ਇੰਨਾ ਕੁ ਸੇਵਾ। ਹਾਂ, ਬਿਊਟੀ ਚੈੱਕ ਕਰੋ, ਪ੍ਰਿੰਟ ਇੱਕ ਨੰਬਰ, ਚਾਰ ਥਣ।
ਥਣ ਝੋਲੀ ਦਾ ਬਹੁਤ ਸਾਫ ਆ, ਥੱਲੇ ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵਾਂ ਤਾਂ।
ਓਕੇ ਬਾਈ, ਠੀਕ।
ਬੈਕ ਸਾਈਡ ਤੋਂ ਖੜਨ ਦਾ ਢਾਂਚਾ ਜਿਹੜਾ ਬਹੁਤ ਜ਼ਿਆਦਾ ਚੰਗਾ ਬੱਚੀ ਦਾ।
ਹੂੰ, ਲੈ ਕਿਆ ਬਾਤ ਆ ਬਾਈ, ਚਾਰ ਥਣ, ਬਿਊਟੀ ਇੱਕ ਨੰਬਰ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ।
ਥੱਲੇ ਥਣ ਦਿਖਾ ਦੇ ਬੱਚੀ ਦੇ,
ਛੇਤੂ ਹੀ ਟੀਕਾ ਲੈ ਲਓ ਤੇ ਬਸ ਉਹੀ ਬਾਈ ਦੀ ਗੱਲ ਸਹੀ ਆ, ਗੱਟੇ ਡੇਢ ਗੱਟੇ ਨਾਲ ਟੀਕਾ ਲੈ ਲੈਣਾ।
ਗੱਟੇ ਡੇਢ ਗੱਟਿਆਂ ਦਾ ਡਾਕਟਰ ਟੀਕਾ ਲੈ ਜਾਣਾ ਇਹਨਾਂ ਨੇ।
ਹੂੰ,
ਬਹੁਤ ਜ਼ਿਆਦਾ ਚੰਗੀਆਂ ਬੱਚੀਆਂ ਨੇਗੀਆਂ।
ਤਿੰਨਾਂ ਦਾ ਮੁੱਲ ਬਾਈ ਨੇ ਜਮਾਂ ਜਾਇਜ਼ ਰੱਖਿਆ, ਪਝੱਤਰ ਹਜ਼ਾਰ ਚ ਬਾਈ ਕਹਿੰਦਾ ਤਿੰਨੇ ਬੱਚੀਆਂ ਦੇ ਦਿਆਂਗੇ, ਸੌ ਕਿਲੋਮੀਟਰ ਦਾ ਜਿਹੜਾ ਕਿਰਾਇਆ ਫ੍ਰੀ ਹੋ ਜਾਊਗਾ। ਠੀਕ ਹੈ ਕਿ ਨਹੀਂ ਬਾਈ? ਅੱਗੇ ਬਾਈ ਲਾਸਟ ਡਾਇਮੰਡ ਪੀਸ ਆ ਗਿਆ,
ਇਹਦਾ ਡਾਕਟਰ ਜਮਾਂ ਨਗੀਨਾ ਹੀ ਆ।
ਨਗੀਨਾ ਹੀ ਆ, ਡਾਇਮੰਡ ਪੀਸ ਆ ਬਾਈ।
ਹਾਂ, ਦੰਦੋਂ ਖੀਰੀ, ਤੇਰਾਂ ਤੇ ਚੌਦਾਂ ਮਹੀਨੇ ਦੀ ਉਮਰ ਆ।
ਕਿੰਨੀ ਉਮਰ ਹੈ ਇਹਦੀ? ਓਕੇ, ਦੰਦੋਂ ਖੀਰੀ, ਤੇਰਾਂ ਚੌਦਾਂ ਮਹੀਨਿਆਂ ਦੀ ਉਮਰ, ਫੇਸ ਬੜਾ ਚੰਗਾ ਹਨਾ, ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਫੁੱਲ ਆ ਬੱਚੇ ਦੇ ਵਿੱਚ।
ਫੇਸ ਦੇਖ ਬੱਚੀ ਦਾ, ਬਹੁਤ ਘੱਟ ਪੀਸ ਮਿਲਦੇ ਜਾਨਵਰ ਇਹੋ ਜਿਹੇ ਡਾਕਟਰ।
ਸਹੀ ਗੱਲ। ਹੂੰ, ਬਰੀਡ ਦੇਖ ਹਨਾ ਬੱਚੀ ਤੇ, ਕਿਆ ਬਾਤ ਆ ਬਾਈ।
ਬਰੀਡ ਦੇਖ ਬੱਚੀ ਦੀ, ਫੇਸ ਦੇਖ।
ਮੈਂ ਕਹਿੰਦਾ ਅੰਤ ਹੀ ਨਹੀਂ ਕੋਈ ਕਿ ਨਹੀਂ।
ਮੈਂ ਕਿਹਾ ਬਾਹਲੀ ਜ਼ਿਆਦਾ ਚੰਗੀ ਵੱਛੀ ਹੈਗੀ।
ਲੈ ਤੋਰ ਬਾਈ ਇਹਨੂੰ, ਪ੍ਰਿੰਟ ਦਿਖਾਈਏ, ਕੱਦ ਦੇਖੋ, ਬਰੀਡ ਇੱਕ ਨੰਬਰ ਬਾਈ, ਝੋਲੀ ਵੀ ਦਿਖਾਵਾਂਗੇ, ਬਿਊਟੀ ਇੱਕ ਨੰਬਰ, ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬਾਈ, ਪਲੀ ਵੀ ਬਹੁਤ ਆ ਯਾਰ ਬਾਈ ਹਨਾ, ਤੇ ਟੀਕੇ ਦੇ ਵੀ ਕਾਬਲ ਹੀ ਆ ਕਿ ਨਹੀਂ।
ਪਲੀ ਵੀ ਬਹੁਤ ਜ਼ਿਆਦਾ ਹੈਗੀ ਡਾਕਟਰ ਵੱਛੀ, ਟੀਕੇ ਦੇ ਵੀ ਕਾਬਲ ਆ ਜਮਾ।
ਹੂੰ, ਟੀਕੇ ਦੇ ਜਮਾ ਕਾਬਲ ਆ, ਜਾਣ ਸਾਰ ਟੀਕਾ ਲੈਣਾ ਕਰਮ ਵਾਲੀ ਨੇ, ਬਸ ਹੀਟ ਜਾਉਣ ਦੀ ਦੇਰੀ ਆ। ਕੱਦ ਬਰੀਡ ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਕਿਹੜੇ ਸੀਮਨ ਦੀ ਆ ਬਾਈ?
ਬਰੂਟ ਬਾਲ ਦੀ ਵੱਛੀ ਹੈਗੀ ਡਾਕਟਰ ਇਹ।
ਓਕੇ, ਠੀਕ ਆ।
ਹਾਂਜੀ,
ਮਾਂ ਦਾ ਕੀ ਰਿਕਾਰਡ ਆ ਬਾਈ?
ਇਹਦਾ ਡਾਕਟਰ ਅਠੱਤੀ ਕਿਲੋ ਦਾ ਰਿਕਾਰਡ ਆ ਮਦਰ ਦਾ।
ਓਕੇ, ਪਲੀ ਵੀ ਬਹੁਤ ਆ ਹਨਾ,
ਹਾਂਜੀ, ਪਲੀ ਵੀ ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ।
ਸਹੀ ਗੱਲ ਆ ਬਾਈ। ਝੋਲੀ ਦਿਖਾ ਦਈਏ ਬਾਈ, ਚਾਰ ਹੀ ਥਣ, ਵਾਲ ਬੁਲ ਪੂਰੇ ਆ ਹਨਾ ਝੋਲੀ ਦੇ, ਦੇਖਿਓ।
ਚਾਰ ਹੀ ਥਣ ਡਾਕਟਰ, ਨਿਸ਼ਾਨ ਵੀ ਨਹੀਂ ਪੰਜਵਾਂ ਤਾਂ। ਵਲ ਬੁਲ ਪਿੱਠ ਪੁੜੇ ਦੀ ਚੜਾਈ ਦੇਖ ਵੱਛੀ ਦੀ,
ਹੂੰ, ਲੈ ਚਾਰ ਹੀ ਥਣ, ਕੱਲਾ ਕੱਲਾ ਥਣ, ਲੈ ਕਿਆ ਬਾਤ ਆ, ਪਲੀ ਵੀ ਤਾਂ ਫੁੱਲ ਆ ਕਰਮ ਵਾਲੀ ਕਿ ਨਹੀਂ।
ਬੈਕ ਸਾਈਡ ਦਾ ਢਾਂਚਾ ਦੇਖ ਵੱਛੀ ਦਾ, ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ ਡਾਕਟਰ।
ਹੂੰ, ਸਹੀ ਗੱਲ ਆ। ਤੇ ਸਿੰਗਲ ਦਾ ਮੁੱਲ ਕੀ ਹੈ ਬਾਈ?
ਇਹਦਾ ਮੁੱਲ ਡਾਕਟਰ ਚਾਲੀ ਹਜ਼ਾਰ ਰੁਪਿਆ ਜੀ।
ਠੀਕ ਆ, ਮਾਨਤਾਨ ਹੋ ਜੂ।
ਜ਼ਰੂਰ ਕਰਾਂਗੇ ਡਾਕਟਰ।
ਓਕੇ ਬਾਈ, ਠੀਕ ਆ। ਨਗ ਸੀ ਭਰਾ ਕੋਲ ਜਿਹੜੇ ਸਾਰੀ ਦਿਖਾਤੇ ਬਾਈ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।